ਵਾਹਨ ਚਾਲਕਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ, ਕੱਲੀ ਕੱਲੀ ਗੱਲ ਧਿਆਨ ਨਾਲ ਸੁਣ ਲੈਣਾ। ਦੱਸਦੇ ਕਿ ਆਰਟੀਓ ਵਿਭਾਗ ਨੇ ਦੋ ਸਾਲ ਬਾਅਦ ਪੁਰਾਣੇ ਵਾਹਨਾਂ ਦੀ ਰਜਿਸਟ੍ਰੇਸ਼ਨ ਤੇ ਫਿਟਨੈਸ ਰਿਨਿਊਅਲ ਦੀ ਪ੍ਰਕਿਰਿਆ ਫਿਰ ਤੋਂ ਸ਼ੁਰੂ ਕਰ ਦਿੱਤੀ ਆ, ਪਰ ਇਸ ਦੇ ਨਾਲ ਹੀ ਜੁਰਮਾਨੇ ਦਾ ਬੋਝ ਇੰਨਾ ਵਧਾ ਦਿੱਤਾ ਗਿਆ ਕਿ ਹੁਣ ਕਈ ਵਾਹਨ ਮਾਲਕਾਂ ਲਈ ਪੁਰਾਣਾ ਵਾਹਨ ਰੱਖਣਾ ਘਾਟੇ ਦਾ ਸੌਦਾ ਬਣ ਗਿਆ। ਬਹੱਤਰ ਸੌ ਤੋਂ ਵਧਾ ਕੇ ਬਾਰਾਂ ਹਜ਼ਾਰ ਤੱਕ ਦਾ ਜੁਰਮਾਨਾ ਜਿਹੜਾ ਹੈ ਇਹ ਲਗਾਇਆ ਜਾ ਸਕਦਾ। ਵਿਭਾਗ ਦੀ ਨਵੀਂ ਪ੍ਰਣਾਲੀ ਤਹਿਤ ਦੋ ਹਜ਼ਾਰ ਤੇਈ ਦੇ ਵਿੱਚ ਫਿਟਨੈਸ ਰੀਨਿਊ ਨਾ ਕਰਨ ਵਾਲਿਆਂ ਤੋਂ ਬਹੱਤਰ ਸੌ ਤੋਂ ਬਾਰਾਂ ਹਜ਼ਾਰ ਰੁਪਏ ਤੱਕ ਦਾ ਵਾਧੂ ਜੁਰਮਾਨਾ ਜਿਹੜਾ ਉਹ ਵਸੂਲਿਆ ਵੀ ਜਾ ਰਿਹਾ ਹੈ। ਇੰਨਾ ਹੀ ਨਹੀਂ, ਦੋ ਪਹੀਆ ਵਾਹਨ ਤੇ ਹਰ ਮਹੀਨੇ ਤਿੰਨ ਸੌ ਰੁਪਏ ਤੇ ਚਾਰ ਪਹੀਆ ਵਾਹਨ ਤੇ ਪੰਜ ਸੌ ਰੁਪਏ ਤੱਕ ਦੀ ਲੇਟ ਫੀਸ ਵੀ ਲਗਾਈ ਜਾ ਰਹੀ ਆ। ਕਈ ਲੋਕਾਂ ਦਾ ਇਹ ਵੀ ਕਹਿਣਾ ਕਿ ਜੁਰਮਾਨੇ ਦੀ ਰਾਸ਼ੀ ਉਹਨਾਂ ਦੇ ਪੁਰਾਣੇ ਵਾਹਨ ਦੀ ਕੀਮਤ ਤੋਂ ਵੀ ਜ਼ਿਆਦਾ ਹੋ ਚੁੱਕੀ ਆ। ਉਦਾਹਰਨ ਵਜੋਂ ਉੱਨੀ ਸਾਲ ਪੁਰਾਣੇ ਸਕੂਟਰ ਦੀ ਰਜਿਸਟ੍ਰੇਸ਼ਨ ਨਾ ਕਰਵਾਉਣ ਤੇ ਹੁਣ ਸੋਲਾਂ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਬਣ ਰਿਹਾ, ਜਦੋਂ ਕਿ ਉਸੇ ਮਾਡਲ ਦਾ ਸਕੂਟਰ ਸੈਕਿੰਡ ਹੈਂਡ ਮਾਰਕੀਟ 'ਚ ਦਸ ਜਾਂ ਬਾਰਾਂ ਹਜ਼ਾਰ ਰੁਪਏ 'ਚ ਮਿਲ ਜਾਂਦਾ। ਵਾਹਨ ਮਾਲਕਾਂ ਮੁਤਾਬਕ ਆਨਲਾਈਨ ਫਿਟਨੈਸ ਪੋਰਟਲ ਤੇ ਸਿਸਟਮ ਬਾਰ-ਬਾਰ ਫੇਲ ਹੋ ਰਿਹਾ, ਜਿਸ ਨਾਲ ਉਹ ਸਮੇਂ ਤੇ ਫੀਸ ਜਮ੍ਹਾਂ ਨਹੀਂ ਕਰਵਾ ਪਾ ਰਹੇ। ਕਈ ਲੋਕਾਂ ਨੂੰ ਫਿਟਨੈਸ ਫੀਸ ਦੇ ਨਾਲ ਲੇਟ ਫੀਸ ਵੀ ਭਰਨੀ ਪੈ ਰਹੀ ਹੈ। ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਉਹ ਕਈ ਵਾਰ ਦਫ਼ਤਰ ਦੇ ਗੇੜੇ ਮਾਰ-ਮਾਰ ਕੇ ਥੱਕ ਚੁੱਕੇ ਨੇ, ਪਰ ਕਲੀਅਰੈਂਸ ਨਹੀਂ ਮਿਲ ਰਹੀ। ਨਿਯਮਾਂ ਮੁਤਾਬਕ ਪੰਦਰਾਂ ਸਾਲ ਤੋਂ ਜ਼ਿਆਦਾ ਪੁਰਾਣੇ ਵਾਹਨਾਂ ਨੂੰ ਤਾਂ ਸੜਕ ਤੇ ਚਲਾਇਆ ਜਾ ਸਕਦਾ ਜਦੋਂ ਉਹਨਾਂ ਦਾ ਫਿਟਨੈਸ ਸਰਟੀਫਿਕੇਟ ਰੀਨਿਊ ਹੋਵੇ, ਪਰ ਹੁਣ ਵਿਭਾਗ ਉੱਨੀ ਸੌ ਬਾਨਵੇਂ ਜਾਂ ਉਸ ਤੋਂ ਪੁਰਾਣੇ ਵਾਹਨਾਂ ਤੋਂ ਵੀ ਟੈਕਸ ਪੈਨਲਟੀ ਵਸੂਲ ਰਿਹਾ, ਜਦੋਂ ਕਿ ਇਹ ਵਾਹਨ ਜ਼ਿਆਦਾਤਰ ਚੱਲਣ ਦੇ ਲਾਇਕ ਹੀ ਨਹੀਂ ਬਚੇ। ਤਾਂ ਲੁਧਿਆਣਾ ਦੇ ਇੱਕ ਵਾਹਨ ਮਾਲਕ ਨੇ ਇਹ ਵੀ ਕਿਹਾ ਕਿ ਮੇਰੇ ਸਕੂਟਰ ਦੀ ਕੀਮਤ ਬਾਰਾਂ ਹਜ਼ਾਰ ਆ ਤੇ ਫਿਟਨੈਸ ਦੇ ਨਾਲ ਜੁਰਮਾਨਾ ਸੋਲਾਂ ਹਜ਼ਾਰ ਰੁਪਏ ਲੱਗ ਗਿਆ। ਇਹ ਨਾ ਇਨਸਾਫੀ ਆ, ਵਿਭਾਗ ਨੂੰ ਵਿਵਹਾਰਿਕ ਨੀਤੀ ਬਣਾਉਣੀ ਚਾਹੀਦੀ ਹੈ, ਨਹੀਂ ਤਾਂ ਆਮ ਲੋਕ ਪੁਰਾਣੇ ਵਾਹਨ ਸੜਕਾਂ ਤੋਂ ਹਟਾ ਦੇਣਗੇ।